ਸ਼੍ਰੋਮਣੀ ਕਾਲੇ ਦਲ ਦੇ ਬਾਗੀ ਤੜੇ ਵੱਲੋਂ ਅੱਜ ਵਿਧਾਨ ਸਭਾ ਹਲਕਾ ਨਾਪਾ ਦੇ ਪਿੰਡ ਮੱਲੇਵਾਲ ਵਿਖੇ ਭਰਤੀ ਮੁਹਿੰਮ ਸਮਾਗਮ ਰੱਖਿਆ ਗਿਆ ਜਿਸ ਨੂੰ ਲੈ ਕੇ ਨਾਪਾ ਤੋਂ ਸ਼੍ਰੋਮਣੀ ਕਾਲੇ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਵੱਲੋਂ ਅੱਜ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਇਹ ਗੱਲ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਫਰਾਂ ਤੇ ਉੜ ਕੇ ਆਪਣੀਆਂ ਉਡਾਨਾਂ ਭਰਦੇ ਰਹੇ ਤੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਆਨੰਦ ਮਾ ਰਿਆ ਉਹ ਲੋਕ ਅੱਜ ਜਿਹੜੇ ਹੈਗੇ ਨੇ ਹੋਰਾਂ ਤਾਕਤਾਂ ਦੇ ਹੱਥਾਂ ਵਿੱਚ ਆ ਕੇ ਉਹ ਗਲਤ ਤਰੀਕੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਦੇ ਫਿਰਦੇ ਨੇ ਸੋ ਮੈਂ ਇਹ ਗੱਲ ਕਰਨੀ ਚਾਹੁੰਨਾ ਕਿ ਅੱਜ ਜਿਹੜੀ ਵੀ ਇਹ ਪੰਜ ਮੈਂਬਰੀ ਕਮੇਟੀ ਬਣੀ ਇਹ ਪੰਜ ਮੈਂਬਰੀ ਕਮੇਟੀ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਮੈਂਬਰ ਕਮੇਟੀ ਬਣਾਈ ਸੀਗੀ ਤੇ ਨਿਗਰਾਨ ਕਮੇਟੀ ਬਣਾਈ ਸੀ ਕਿ ਇਹਨਾਂ ਦੀ ਡਿਊਟੀ ਲਗਾਈ ਸੀ ਸਿਰਫ ਨਿਗਰਾਨੀ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਬਲਵਿੰਦਰ ਸਿੰਘ ਭੁੰਦਰ ਸੀਗੇ ਉਸ ਸਮੇਂ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਸੱਦਾ ਵੀ ਦਿੱਤਾ ਗਿਆ ਕਿ ਤੁਸੀਂ ਆਪਣੀ ਭਰਤੀ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚੋਂ ਆ ਕੇ ਭਰਤੀ ਲੈ ਕੇ ਜਾਓ ਸੋ ਇਹਨਾਂ ਦੀ ਜਿਹੜੀ ਨੀਤੀ ਸੀਗੀ ਸ਼ੁਰੂ ਤੋਂ ਹੀ ਜਦੋਂ ਅਕਾਲ ਤਖਤ ਤੇ ਪੇਸ਼ ਹੋਣ ਤੋਂ ਪਹਿਲਾਂ ਦੀ ਨੀਤੀ ਇਹਨਾਂ ਦਾ ਏਜੰਡਾ ਸਿਰਫ ਇੱਕ ਆਰਐਸਐਸ ਦਾ ਏਜੰਡੇ ਤੇ ਇਹ ਸਾਰੀਆਂ ਗੱਲਾਂ ਕਰਦੇ ਫਿਰਦੇ ਫਿਰਦੇ ਨੇ ਅੱਜ ਜਿਹੜੀ ਸਾਡੇ ਹਲਕਾ ਨਾਭਾ ਦੇ ਵਿੱਚ ਇਹਨਾਂ ਨੇ ਇੱਕ ਫੰਕਸ਼ਨ ਕੀਤਾ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੋ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਤੁਸੀਂ ਆਪਣੀ ਰਾਜਨੀਤੀ ਦੀਆਂ ਰੋਟੀਆਂ ਸਿਰਖਣੀਆਂ ਨੇ ਤੇ ਤੁਸੀਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਿਉਂ ਜਾ ਕੇ ਇਹ ਸਮਾਗਮ ਕਰ ਰਹੇ ਹੋ ਸੋ ਇਸ ਗੱਲ ਦਾ ਵੀ ਇਹਨਾਂ ਨੂੰ ਤੋ ਜਵਾਬ ਮੰਗਦੇ ਆ ਦੂਸਰੀ ਬੇਨਤੀ ਇਹ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ ਕਮੇਟੀ ਕੋਈ ਨਹੀਂ ਹੈਗੀਆ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ ਇਹ ਜਿਹੜੀ ਕਮੇਟੀ ਆ ਇਹਨਾਂ ਦੀ ਆਪਣੀ ਮਰਜ਼ੀ ਦੀ ਕਮੇਟੀ ਇਹ ਆਰਐਸਐਸ ਦੇ ਏਜੰਡੇ ਤੇ ਚੱਲਣ ਵਾਲੀ ਕਮੇਟੀ ਇੱਕ ਸਟ੍ਰਿਕਟ ਜਿਹੜੀ ਖ ਲਿਖੀ ਗਈ ਸੀਗੀ ਜਿਹੜੀ ਆਰਐਸਐਸ ਦੇ ਮੁਤਾਬਕ 2 ਤਰੀਕ ਤੋਂ ਪਹਿਲਾਂ ਇਹ ਸਾਰੀ ਤਿਆਰ ਕੀਤੀ ਗਈ ਸੀ ਉਹਦੇ ਮੁਤਾਬਕ ਅੱਜ ਜਿਹੜੀਆਂ ਭਰਤੀ ਇਹ ਕਰਦੇ ਫਿਰਦੇ ਨੇ ਫੇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹਨਾ ਅੱਜ ਦਾ ਜਿਹੜਾ ਸਮਾਗਮ ਸੀਗਾ ਸਾਡੇ ਹਲਕੇ ਦੇ ਚ ਉਹ ਕੋਈ ਅਕਾਲੀ ਦਲ ਦੇ ਵਰਕਰਾਂ ਵੱਲੋਂ ਸੀਗਾ ਭਾਵੇਂ ਉਹ ਸਾਡੇ ਸਤਵਿੰਦਰ ਸਿੰਘ ਟੋੜਾ ਇੱਥੇ ਦੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਨੇ ਜਿਨ੍ਹਾਂ ਪਿਛਲੇ 21 ਸਾਲਾਂ ਤੋਂ ਮੈਂਬਰ ਨੇ ਸੋ ਇਸ ਇਸ ਗੱਲ ਦਾ ਸੰਗਤ ਪੁੱਛਦੀ ਹੈ ਕਿ ਜੇ 21 ਸਾਲਾਂ ਤੋਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਸ਼੍ਰੋਮਣੀ ਅਕਾਲੀ ਦਲ ਪਸੰਦ ਨਹੀਂ ਸੀ ਤਾਂ ਤੁਸੀਂ ਕਿਉਂ ਨਹੀਂ ਇਸਤੀਫਾ ਦੇ ਕੇ ਉਸ ਮੈਂਬਰੀ ਤੋਂ ਪਰੇ ਹੋਏ ਤੇ ਤੁਸੀਂ ਪਰੇ ਹੋ ਕੇ ਜਾ ਕੇ ਜੋ ਮਰਜ਼ੀ ਗੱਲਾਂ ਕਰਦੇ ਫਿਰਦੇ ਪਰ ਅੱਜ ਜਿਹੜਾ ਇਹਨਾਂ ਨੇ ਸਮਾਗਮ ਕੀਤਾ ਇਸ ਸਮਾਗਮ ਨੂੰ ਚਲਾਉਣ ਵਾਲਾ ਜਿਹੜਾ ਸੀਗਾ ਸਟੇਜ ਜਿਹੜਾ ਚਲਾ ਰਿਹਾ ਵਿਅਕਤੀ ਉਹ ਬੰਦਾ ਜਿਹੜਾ ਹੈਗਾ ਉਹ ਆਮ ਆਦਮੀ ਦਾ ਇੱਕ ਮੁਖ ਬੁਲਾਰਾ ਹੈ ਜਿਹੜਾ ਬੰਦਾ ਉਹ ਬੋਲ ਕੇ ਜਿਹੜਾ ਸਪੀਚਾਂ ਕਰ ਰਿਹਾ ਹੈ ਉਹਦੀ ਫੋਟੋ ਮੈਂ ਤੁਹਾਡੇ ਕੋਲ ਆ ਸਾਬਤ ਕਰ ਰਿਹਾ ਸਿੱਧੀ ਸਵਾਲ ਕਰ ਰਿਹਾ ਕਿ ਆਹ ਜਿਹੜੀ ਫੋਟੋ ਹੈ ਦੇਬ ਮਾਨ ਦੇ ਨਾਲ ਮਿਊਸਪਲਿਟੀ ਪਾਰਸੋਂ ਦੀ ਫੋਟੋ ਹੈ ਇਹ ਬੰਦਾ ਸਟੇਜ ਚਲਾ ਰਿਹਾ ਤੇ ਇਹਨੇ ਅੱਜ ਕੀ ਕੀਤਾ ਹੋਇਆ ਕਿ ਮਦਾਰੀਆਂ ਵਾਲੀ ਗੱਲ ਇਸ ਮਦਾਰੀ ਨੇ ਅੱਜ ਨੀਲੇ ਰੰਗ ਦੀ ਪੰਗ ਬੰਨੀ ਹੋਈ ਆ ਤੇ ਜਦੋਂ ਕਿ ਚਿੱਟੇ ਰੰਗ ਦੀ ਪੰਗ ਬੰਨ ਕੇ ਪਹਿਲਾਂ ਕਾਂਗਰਸ ਪਾਰਟੀ ਨਾਲ ਸੰਬੰਧ ਰਹੀ ਤੇ ਹੁਣ ਦਾ ਜਿਹੜਾ ਇਹਦਾ ਸੰਬੰਧ ਹੈਗਾ ਉਹ ਆਮ ਆਦਮੀ ਨਾਲ ਸੰਬੰਧ ਹੈਗਾ ਸੋ ਇਸ ਕਰਕੇ ਇਹ ਵਿਅਕਤੀ ਸਟੇਜ ਚ ਲਾ ਰਿਹਾ ਕਿ ਇਹ ਅੱਜ ਤੋਂ ਕੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਕਰੂਗਾ ਜਿਹੜਾ ਆਮ ਆਦਮੀ ਦਾ ਵਿਅਕਤੀ ਸਰਕਾਰ ਚ ਬੈਠਾ ਸੋ ਦੂਸਰੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਨਾ ਕਿ ਜਿਸ ਪ੍ਰਿੰਟ ਵਿੱਚ ਹੋਇਆ ਜਿਸ ਪ੍ਰਿੰਟ ਵਿੱਚ ਇਹ ਸਮਾਗਮ ਕੀਤਾ ਜਾ ਰਿਹਾ ਉਸ ਪ੍ਰਿੰਟ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਇੱਕ ਇੱਕ ਬਹੁਤ ਵੱਡਾ ਕਾਂਗਰਸੀ ਪਰਿਵਾਰ ਹੈ ਜਿਨ੍ਹਾਂ ਨੇ ਪਿਛਲੇ 84 ਦੇ ਦਹਾਕੇ ਦੇ ਵਿੱਚ ਉੱਥੇ ਦਾ ਤੁਸੀਂ ਸੁਣਿਆ ਹੋਣਾ ਕਿ ਬਾਬਾ ਦਰਸ਼ਨ ਸਿੰਘ ਮੱਲੇਵਾਲ ਬਾਬਾ ਦਰਸ਼ਨ ਸਿੰਘ ਮੱਲੇਵਾਲ ਸਿੱਖਾਂ ਨੂੰ ਢੁਕਾਉਂਦਾ ਰਿਹਾ ਤੇ ਸਿੱਖਾਂ ਦੀਆਂ ਜਜ਼ਬਾਤਾਂ ਦੇ ਖੇਡਦਾ ਰਿਹਾ ਤੇ ਪਰ ਉਸ ਤੋਂ ਬਾਅਦ ਕੀ ਹੋਇਆ ਕਿ ਕਾਂਗਰਸ ਪਾਰਟੀ ਦੇ ਜਾ ਕੇ ਪਾਰਾਂ 'ਚ ਪਿਆ ਰਹੇ ਉਹ ਕਾਂਗਰਸ ਪਾਰਟੀ ਦੇ ਇੱਕ ਕਰੇਂਦਾ ਤੋਂ ਵੱਧ ਕੋਈ ਚੀਜ਼ ਨਹੀਂ ਉਹਦਾ ਬੇਟਾ ਆ ਖੜਾ ਹੈ ਬਿੱਲੂ ਆ ਖੜਾ ਹੈ ਬਿੱਲੂ ਜਿਹੜਾ ਕਾਂਗਰਸ ਪਾਰਟੀ ਦਾ ਇੱਕ ਨਵੰਦਾ ਹੈਗਾ ਤੇ ਜਿਹਨੇ ਇਸ ਪ੍ਰੋਗਰਾਮ ਨੂੰ ਉਸ ਪਿੰਡ ਮੱਲੇਵਾਲ ਦੇ ਵਿੱਚ ਇਹ ਕਰਵਾਇਆ ਹੈਗਾ ਇਹ ਉਸ ਕਾਂਗਰਸ ਦਾ ਨਵੰਦਾ ਤੇ ਅੱਜ ਉਹਨਾਂ ਨੂੰ ਕਿਸ ਤਰ੍ਹਾਂ ਅਕਾਲੀ ਦਲ ਦਾ ਪਰਿਵਾਰ ਅਕਾਲੀ ਦਲ ਦੀ ਪੰਜ ਮੈਂਬਰੀ ਭਰਤੀ ਕਰਾ ਰਿਹਾ ਇਹ ਬੰਦਾ ਕਾਂਗਰਸ ਦਾ ਬੰਦਾ ਭਰਤੀ ਕਰਾ ਰਿਹਾ ਇਹ ਕਿਹੜੇ ਰੂਪ ਦੇ ਵਿੱਚ ਕਰਾ ਰਿਹਾ ਸੋ ਮੈਂ ਇਹ ਸਵਾਲ ਇਸ ਕਰਕੇ ਪੁੱਛ ਰਿਹਾ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਸੀ ਫੋਟੋਆਂ ਦਿਖਾ ਰਹੇ ਆ ਇਹ ਅੱਜ ਦੀ ਫੋਟੋ ਹੈ ਜਿਹੜੇ ਉਸ ਸਮਾਗਮ ਦੀ ਫੋਟੋ ਹੈ ਜਿਹਦੇ ਵਿੱਚ ਬਿੱਲੂ ਖੜਾ ਨਾਲ ਉੱਥੇ ਉਸ ਸਮਾਗਮ ਦੇ ਵਿੱਚ ਤੇ ਨਾਲ ਇਹ ਪ੍ਰੋਗਰਾਮ ਕਰਾ ਰਿਹਾ ਹੈ ਬਾਬਾ ਦਰਸ਼ਨ ਸਿੰਘ ਮੱਲੇਵਾਲ ਵੀ ਵਿੱਚ ਖੜਾ ਹੈ ਜਿਹਨੇ ਜਿਹਨਾਂ ਸਿੱਖਾਂ ਦੇ ਜਜ਼ਬਾਤਾਂ ਨਾਲ ਖੜਿਆ ਤੇ ਅੱਜ ਉਹ ਕੀ ਕਾਂਗਰਸ ਪਾਰਟੀ ਦੇ ਵਿੱਚ ਹੈਗੇ ਨੇ ਤੇ ਕੀ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰਦੀ ਫਿਰਦੀ ਹੈ ਜਿਹੜੀ ਆਰਐਸਐਸ ਦੇ ਪੱਧਰ ਤੇ ਬਹੁਤ ਵੱਡੇ ਵੱਡੇ ਧੱਕੇ ਲੋਕਾਂ ਨਾਲ ਹੋ ਰਹੇ ਨੇ ਸਾਡੇ ਕਿਸਾਨ ਜਿਹੜੇ ਸੀਗੇ ਆਪਣੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇਆਂ 'ਚ ਬੈਠੇ ਸੀਗੇ ਉਹਨਾਂ ਨੂੰ ਡਾਂਗਾ ਨਾਲ ਉਹਨਾਂ ਦੀਆਂ ਟਰਾਲੀਆਂ ਟਰੈਕਟਰਾਂ ਵੀ ਖੋਲੇ ਉਹਨਾਂ ਨਾਲ ਬੇਅਦਬੀਆਂ ਸਾਡੀਆਂ ਬੱਚੀਆਂ ਜਿਹੜੇ ਸਾਡੀਆਂ ਜਗਾ ਜਗਾ ਦੇ ਕੁੱਟੀਆਂ ਜਾ ਰਹੀਆਂ ਜਿਹੜੇ ਲੋਕ ਝੂਠ ਬੋਲ ਕੇ ਸਰਕਾਰ ਬਣਾਈ ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਕਰਦੇ ਜਿਹੜੇ ਪੰਜਾਬ ਚ ਨਸ਼ਾ ਵਿਕ ਰਿਹਾ ਉਹਦੇ ਖਿਲਾਫ ਇਹ ਪੰਜ ਮੈਂਬਰੀ ਕਮੇਟੀ ਚ ਕੋਈ ਗੱਲ ਨਹੀਂ ਕਰਦੇ ਤੇ ਜਿਹੜੇ ੱਟਕਾ ਲੋਕਾਂ ਨਾਲ ਹੋ ਰਿਹਾ ਨਸ਼ਾ ਵਿਕ ਰਿਹਾ ਬੇਰਵਿਜਾਰੀ ਹੋ ਰਹੀ ਆ ਸਾਡੇ ਪੰਜਾਬ ਦੇ ਪਾਣੀਆਂ ਦੇ ਡਾਕਾ ਪੈ ਰਹੇ ਆ ਇਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ ਸੋ ਇਸ ਤੋਂ ਦੁੱਖ ਵਾਲੀ ਗੱਲ ਹੈ ਕਿ ਇਹ ਲੋਕ ਸਿਰਫ ਤੇ ਸਿਰਫ ਪੰਜਾਬ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿੱਛਾ ਬਣਾ ਕੇ ਚੱਲੇ ਹੋਏ ਨੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਿਹੜਾ ਹੈਗਾ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੀਤੇ ਹੁਕਮਾਂ ਦੇ ਮੁਤਾਬਕ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹਾ ਹੈ ਜੇ ਕੋਈ ਅੱਖ ਅੱਖ ਮਿਲਾ ਕੇ ਗੱਲ ਕਰ ਸਕਦਾ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਸਕਦਾ ਹੈ ਇਹ ਸਾਰੇ ਉਹਨਾਂ ਤਾਕਤਾਂ ਦੇ ਥੱਲੇ ਜਾ ਕੇ ਮੁੱਦੇ ਪਏ ਹੋਏ ਨੇ ਜਿਹੜੀਆਂ ਤਾਕਤਾਂ ਪੰਜਾਬ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਦੇਖਣੀ ਚਾਹੁੰਦੇ ਪੰਜਾਬ ਦੀ ਸ਼ਕਤੀ ਨੂੰ ਮਜ਼ਬੂਤ ਨਹੀਂ ਕਰਨ ਦੇਣਾ ਚਾਹੁੰਦੇ ਸੋ ਇੱਕ ਗੱਲ ਮੈਨੂੰ ਇਸ ਗੱਲ ਦੇ ਅਫਸੋਸ ਹੈ ਕਿ ਜਿਨ੍ਹਾਂ ਸ਼ਕਤੀਆਂ ਨੇ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਕਤੀ ਨੂੰ ਕਮਜ਼ੋਰ ਕਰਨ ਦੀ ਗੱਲ ਕਰਦੇ ਰਹੇ ਨੇ ਭਾਵੇਂ ਸਾਡਾ ਹਰਮੰਦਰ ਸਾਹਿਬ ਤੋਂ ਲੈ ਕੇ ਕਿੰਨੇ ਸਾਡੇ ਧਾਮ ਨੇ ਜਿਹੜੇ ਪੰਜ ਤਖਤ ਨੇ ਸਿੱਖਾਂ ਦੇ ਜਿਨ੍ਹਾਂ ਤਖਤਾਂ ਤੋਂ ਪੰਜਾਂ ਤੋਂ ਸੇਧ ਲੈ ਕੇ ਸਿੱਖ ਚੱਲਦੇ ਨੇ ਜਿਹੜਾ ਪਟਨਾ ਸਾਹਿਬ ਦਾ ਤਖਤ ਹੈ ਉਹਦੇ ਦੇ ਉੱਪਰ ਕਬਜ਼ਾ ਆਰਐਸਐਸ ਦਾ ਜਿਹੜਾ ਸਾਡਾ ਹਜੂਰ ਸਾਹਿਬ ਦਾ ਤਖਤ ਹੈ ਉਹਦੇ ਤੇ ਜਿਹੜਾ ਕਬਜ਼ਾ ਹੈ ਆਰਐਸਐਸ ਦਾ ਕਬਜ਼ਾ ਹੈ ਤੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਦਿੱਲੀ ਦੇ ਵਿੱਚ ਅਸੀਂ ਬਣਾਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਸੀ ਉਹਦੇ ਉੱਪਰ ਜਿਹੜਾ ਅੱਜ ਕਬਜ਼ਾ ਆਰਐਸਐਸ ਦਾ ਕਬਜ਼ਾ ਹੈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਕਰਕੇ ਉਹਦੇ ਉੱਪਰ ਆਰਐਸਐਸ ਨੇ ਕਬਜ਼ਾ ਕੀਤਾ ਸੋ ਅੱਜ ਇਹ ਕਿਹੜੀਆਂ ਸ਼ਕਤੀਆਂ ਦੇ ਹੱਥਾਂ ਦੇ ਵਿੱਚ ਕਿਰਤ ਕੇ ਜਿੱਥੇ ਸਿੱਖੀ ਨੂੰ ਕਮਜ਼ੋਰ ਕਰ ਰਹੇ ਨੇ ਤੇ ਸ਼ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਸਿੱਖਾਂ ਦਾ ਆਉਣ ਵਾਲਾ ਜਿਹੜਾ ਅਗ ਹੈ ਉਹਨੂੰ ਮਾਰ ਰਹੇ ਨੇ ਅਸੀਂ ਇਹ ਸਵਾਲ ਕਰਦੇ ਹਾਂ ਕਿ ਪੰਜ ਜਿਹੜੀ ਤੁਸੀਂ ਇਹ ਮੈਮਰੀ ਕਮੇਟੀ ਬਣਾ ਕੇ ਚੱਲੇ ਹੋਏ ਹੋ ਕੀ ਸਿੱਖਾਂ ਨੂੰ ਮਾਰਨ ਵਾਸਤੇ ਇਹ ਕਮੇਟੀ ਬਣਾਈ ਗਈ ਆ ਜਿਹੜੇ ਉਸ ਸਮੇਂ ਦੇ ਜ਼ਥੇਦਾਰ ਵੀ ਆਰਐਸ ਦੇ ਦੇ ਦਿਨ ਹੋ ਕੇ ਇਹ ਪਾਲਿਸੀ ਇੱਕ ਫਿਲਮ ਦੀ ਹਿਸਟਰੀ ਬਣਾ ਕੇ ਉਸ ਤਖਤ ਤੋਂ ਜਿਹੜੀਆਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਸੀ ਕਿ ਉਦੋਂ ਸਰਦਾਰ ਸੁਖਬੀ ਸਿੰਘ ਬਾਦਲ ਭੁੰਦਰ ਸਾਹਿਬ ਉਸੋਂ ਪ੍ਰਧਾਨ ਸੀਗੇ ਤੇ ਉਹਨਾਂ ਨੇ ਸੁਖਬੀ ਸਿੰਘ ਬਾਦਲ ਨੂੰ ਤਸਤੀਫਾ ਦਿੱਤਾ ਹੋਇਆ ਸੀਗਾ ਜਿਹੜਾ ਕੁਝ ਇਹਨਾਂ ਨੇ ਅੰਦਰ ਬੈਠ ਕੇ ਕਿਹਾ ਵੀ ਤੁਸੀਂ ਹਾਂਜੀ ਹਾਂਜੀ ਕਰਨਾ ਸਰਦਾਰ ਸੁਖਬੀ ਸਿੰਘ ਬਾਦਲ ਨੇ ਉਹ ਹਾਂਜੀ ਹਾਂਜੀ ਜਵਾਬ ਦਿੱਤਾ ਉਸ ਤੋਂ ਬਾਅਦ ਇਹਨਾਂ ਦਾ ਫੇਰ ਵੀ ਪੇਟ ਨਹੀਂ ਭਰਿਆ ਸੋ ਇਹ ਫੇਰ ਵੀ ਉਸੇ ਆਰਐਸਐਸ ਦੇ ਅਧੀਨ ਅੱਜ ਇਹ ਭਰਤੀ ਕਰਦੇ ਫਿਰਦੇ ਨੇ ਸੋ ਇਸ ਗੱਲ ਦਾ ਜਵਾਬ ਮੰਗਦੀ ਹੈ ਸੰਗਤ ਵੀ ਜਵਾਬ ਮੰਗਦੀ ਹੈ ਪੰਜਾਬ ਵੀ ਜਵਾਬ ਮੰਗਦਾ ਹੈ ਪੰਜਾਬ ਦੇ ਪਾਣੀਆਂ ਦੇ ਡਾਕੇ ਪਾ ਰਹੇ ਨੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਤੋਂ ਸੰਗਲੀਆਂ ਨਾਲ ਬੰਨ ਕੇ ਪੰਜਾਬ ਥੀ ਲੈ ਜਾਂਦੇ ਜਾ ਰਹੇ ਨੇ ਪੰਜਾਬ ਦਾ ਪੂਰੀ ਦੁਨੀਆ 'ਚ ਬਦਨਾਮੀ ਹੋ ਰਹੀ ਹੈ ਤੇ ਇਹ ਆਰਐਸਐਸ ਦੇ ਏਜੰਡੇ ਤੇ ਭਰਤੀ ਨੂੰ ਲੈ ਕੇ ਚੱਲੇ ਹੋਏ ਨੇ ਮੈਂ ਜਿਹੜੀ ਇਸ ਕਰਕੇ ਤੁਹਾਨੂੰ ਦੇ ਫੋਟੋਆਂ ਦਿਖਾਈਆਂ ਥੋੜੀਆਂ ਫੋਟੋਆਂ ਨੇ ਇਹਦੇ ਵਿੱਚ ਜਿਹੜੇ ਅੱਜ ਬੰਦੇ ਲੈ ਕੇ ਗਏ ਸੀਗੇ ਆਹ ਦੇਖੋ ਬੰਦੇ ਜਿਹੜੇ ਅੱਜ ਬੰਦਿਆਂ ਦਾ ਇਕੱਠ ਕਰਕੇ ਲੈ ਕੇ ਜਾ ਰਹੇ ਨੇ ਇਹ ਆਮ ਆਦਮੀ ਦੇ ਵਿੱਚ ਹੈਗਾ ਜਿਹੜਾ ਬੰਦਾ ਸਾਡੇ ਕੋਲ ਪੁਰਾਣੇ ਜਮੇ ਅਕਾਲੀ ਦਲ ਚਿਰਿਆ ਪਰ ਹੁਣ ਇਹ ਆਮ ਆਦਮੀ ਜੁਆਇਨ ਕਰੀ ਫਿਰਦਾ ਤੁਹਾਡੇ ਸਾਹਮਣੇ ਆ ਪਰ ਇਕੱਠ ਕਰਨ ਵਾਸਤੇ ਲੈ ਕੇ ਜਾ ਰਿਹਾ ਬਸਾਂ ਭਰ ਕੇ ਉੱਥੇ ਫੰਕਸ਼ਨਾਂ ਦੇ ਵਿੱਚ ਲੈ ਕੇ ਜਾ ਰਿਹਾ ਸੋ ਇਸ ਕਰਕੇ ਮੈਂ ਇਹੀ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਰਿਹਾ ਕਿ ਹਿਸਟਰੀ ਚ ਪਹਿਲੀ ਵਾਰ ਆਰਐਸਐਸ ਦੇ ਏਜੰਡੇ ਤੇ ਇਹ ਸਾਡੇ ਜਿਹੜੇ ਭਰਾ ਨੇ ਚਲੇ ਹੋਏ ਨੇ ਪੰਜਾਬ ਪੰਜਾਬ ਭਰਾ ਮਾਰੂ ਨੀਤੀ ਦੇ ਚੱਲੇ ਹੋਏ ਨੇ ਪੰਜਾਬ ਭਰਾ ਮਾਰੂ ਨੀਤੀ ਦੇ ਅਸੀਂ ਮੈਂ ਪਹਿਲਾਂ ਜਿਹੜਾ ਕੀਤਾ ਕਿ ਸਾਡੇ ਸਾਰੇ ਤਖਤਾਂ ਦੇ ਕਬਜ਼ਾ ਸਾਡੀ ਗੁਰਦੁਆਰਾਂ ਪਰਵੰਦਨ ਕਮੇਟੀਆਂ ਦੇ ਕਬਜ਼ਾ ਇਹ ਨਾਲ ਰਲ ਕੇ ਕੁਰਬਾਨ ਲੱਗੇ ਹੋਏ ਨੇ ਸੋ ਇਹਨਾਂ ਨੂੰ ਸਿੱਖ ਕਦੇ ਮਾਫੀ ਕਰਨਗੇ ਕਿਉਂਕਿ ਜਿਹੜੇ ਤਖਤ ਨੂੰ ਸ੍ਰੀ ਅਕਾਲ ਤਖਤ ਇੱਕ ਮਹਾਨ ਤਖਤ ਜਿਹੜਾ ਪੰਜਾਬ ਤਖਤਾਂ ਤੋਂ ਵੱਡਾ ਤਖਤ ਕਿਹਾ ਜਾਂਦਾ ਹੈ ਜਿਸ ਤਖਤ ਦੇ ਹੁਕਮ ਚੱਲਦੇ ਆ ਜਿੱਥੇ 6ਵੇਂ ਪਾਸ਼ਾ ਹੀ ਨੇ ਅਕਾਲ ਤਖਤ ਨੂੰ ਬਣਾ ਕੇ ਉਸ ਅਕਾਲ ਦੀ ਸ਼ਕਤੀ ਪੈਦਾ ਕਰਕੇ ਉਸ ਅਕਾਲ ਤਖਤ ਨੂੰ ਹੋਂਦ ਚ ਲਿਆਂਦਾ ਉਸ ਅਕਾਲ ਤਖਤ ਨੂੰ ਕੋਈ ਦੂਸਰੇ ਤਖਤ ਦੇ ਪੰਜ ਪਿਆਰੇ ਖੜ ਕੇ ਬਲਾਉਣ ਤਾਂ ਮੈਨੂੰ ਲੱਗਦਾ ਹੈ ਕਿ ਆਰਐਸਐਸ ਦੇ ਏਜੰਡੇ ਤੋਂ ਬਗੈਰ ਕੋਈ ਝੰਡਾ ਨਹੀਂ ਸੋ ਇਸ ਕਰਕੇ ਮੈਨੂੰ ਅਫਸੋਸ ਆਜੇ ਇਸ ਗੱਲ ਦਾ ਕਿ ਇਹ ਇਹ ਗੱਲਾਂ ਤੋਂ ਬਾਹਰ ਜਾਣਾ ਚਾਹੀਦਾ ਇਹਨਾਂ ਲੋਕਾਂ ਨੂੰ ਦੇਖੋ ਜਿਹੜੇ ਰਾਜਨੀਤਿਕ ਲੋਕ ਨੇ ਇਹਨਾਂ ਨੂੰ ਪੰਤ ਨਹੀਂ ਕੋਈ ਮਤਲਬ ਨਹੀਂ ਸਿੱਖ ਧਰਮਾਂ ਜਿੰਨੇ ਵੀ ਧਰਮ ਹੈਗੇ ਦੇ ਜਿੰਨੇ ਵੀ ਪਾਲਨਾਰ ਨਹੀਂ ਆ ਇਹਨਾਂ ਦੇ ਮੰਨਣ ਵਾਲੇ ਨੇ ਉਹਨਾਂ ਨੂੰ ਉਹਨਾਂ ਦੇ ਹਿਰਦੇ ਬੁਰਲੇ ਗਏ ਨੇ ਇਸ ਤੇ ਕਿਉਂਕਿ ਜਿਹੜੇ ਸਿੱਖ ਧਰਮ ਦਾ ਇਹ ਸ਼ਾਨ ਹੈ ਕਾਲ ਤੱਕ ਉਹਦੇ ਤੇ ਵਾਰ ਕਰਿਆ ਜਾ ਰਿਹਾ ਹੈ ਇਹ ਭਾਜੀਪੀ ਤੇ ਆਰਐਸਐਸ ਦੀ ਸਕੀਮ ਹੈ ਇਹ ਸਾਰੀ ਇਹੀ ਪਾਰਟੀਆਂ ਨੇ ਉਹਨਾਂ ਨੂੰ ਸਪੋਰਟ ਕਰਕੇ ਸੁਖਬੀਰ ਬਾਦਲ ਤੋਂ ਕੱਲੇ ਤੋਂ ਇੰਨਾ ਭੈ ਆ ਰਿਹਾ ਇਹਨਾਂ ਨੂੰ ਇਹਨਾਂ ਨੇ ਰਲ ਕੇ ਇਕੱਠ ਕਰਿਆ ਜਿਵੇਂ ਲਾਲਕਾ ਜੀ ਨੇ ਦੱਸਿਆ ਅੱਜ ਮੱਲੇਵਾਲ ਆਮ ਆਦਮੀ ਪਾਰਟੀ ਕਾਂਗਰਸ ਭਾਜਪਾ ਸਾਰਿਆਂ ਦੇ ਵਰਕਰਾਂ ਨੇ ਇਕੱਠੇ ਹੋ ਕੇ ਇੱਕ ਜਿਹੜਾ ਕਹਿ ਲੋ ਸੁਖਬੀਰ ਬਾਦਲ ਜਿਹੜਾ 10 ਸਾਲ ਤੋਂ ਪਾਵਰ 'ਚ ਨਹੀਂ ਆਏ ਉਹਨਾਂ ਤੋਂ ਨਾਲ ਹੀ ਖੌਫ ਜ਼ਿਆਦਾ ਨੇ ਤੇ ਉਹਨਾਂ ਤੇ ਹੀ ਅਟੈਕ ਕਰਨ ਪਿੱਛੇ ਅਕਾਲ ਤਖਤ ਸਾਹਿਬ ਦੀ ਵੀ ਮਰਿਆਦਾ ਨੂੰ ਭੰਗ ਕਰ ਰਹੇ ਨੇ ਤੇ ਬਹੁਤ ਮਾੜੀ ਗੱਲ ਹੈ ਅਕਾਲ ਤਖਤ ਸਾਹਿਬ ਮਹਾਨ ਹੈ ਸਾਡੀ ਸ਼ਾਨ ਹੈ ਸਾਡੇ ਨਾਲ ਇਹ ਜਜ਼ਬਾਤੀ ਖੇਲ ਨਾ ਖੇਡਿਆ ਜਾਵੇ ਇਹਨਾਂ ਨੇ ਜਿਵੇਂ ਮੰਦਰਾਂ ਤੇ ਕਬਜ਼ਾ ਕਰ ਲਿਆ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਦੀ ਇਹ ਨਾ ਕੋਸ਼ਿਸ਼ ਕਰਨ ਜੋ ਅੱਜ ਮੱਲੇਬਾਲ ਵਿਖੇ ਕੱਟ ਕੀਤਾ ਗਿਆ ਇੱਕ ਧੜੇ ਦਾ ਕੱਟ ਸੀ ਜਿਸ ਨੂੰ ਇਹ ਇੱਕ ਧਾਰਮਿਕ ਰੰਗਤ ਦੇਣੀ ਚਾਹੁੰਦੇ ਨੇ ਉਹ ਸਰਾਸਰ ਗਲਤ ਹੈ ਕਿਉਂਕਿ ਦੋ ਬੰਦੇ ਆਪਣੇ ਜੋ ਆਪਦੇ ਆਪ ਨੂੰ ਧਰਮ ਆਥੇ ਧਰਮ ਦੇ ਠੇਕੇਦਾਰ ਸਮਝਦੇ ਨੇ ਉਹ ਆਪਦੇ ਆਪ ਨੂੰ ਤਾਂ ਧਰਮੀ ਸਮਝਦੇ ਨੇ ਹੋਰ ਸਾਰੇ ਜੋ ਸਿੱਖ ਪੰਥ ਫਿਰਦਾ ਉਹਨੂੰ ਗਾਇਰ ਧਰਮੀ ਸਮਝ ਕੇ ਵੀ ਉਹਨਾਂ ਨੇ ਪਿੱਟ ਕਾਲੀ ਪਰ ਸਾਡਾ ਮਾਣਾ ਵਿੱਚ ਕਾਲਤਾਖਤ ਸਾਹਿਬ ਨੇ ਵੀ ਪੂਰਨ ਸਤਿਕਾਰ ਹੈ ਤੇ ਉਹਨਾਂ ਦੇ ਜਥੇਦਾਰ ਸਾਹਿਬ ਜੋ ਜੇ ਵੀ ਜੁਨੇ ਵੀ ਰਹੇ ਨੇ ਹੁਣ ਤੱਕ ਚਾਹੇ ਹੁਣ ਮੌਜੂਦਾ ਕਿਸਨ ਸਿੰਘ ਗੜ ਗੜਜੀ ਨੇ ਉਹਨਾਂ ਦਾ ਅਸੀਂ ਪੂਰਨ ਸਤਿਕਾਰ ਕਰਦੇ ਆ ਤੇ ਉਹਨਾਂ ਦਾ ਜੋ ਵੀ ਹੁਕਮ ਕਾਲਤਾਖਤ ਸਾਹਿਬ ਵੱਲੋਂ ਸਾਨੂੰ ਆਉਂਦਾ ਹੈ ਉਹਨੂੰ ਅਸੀਂ ਸਿਰ ਮੱਥੇ ਮੰਨਦੇ ਆ ਪਰ ਇਹ ਲੋਕ ਆਪਦੇ ਆਪ ਨੂੰ ਧਰਮੀ ਸਮਝ ਕੇ ਇੱਕ ਧੜੇ ਦੀ ਰਾਜਨੀਤੀ ਕਰ ਰਹੇ ਨੇ ਇਹਨਾਂ ਨੇ ਜੇ ਰਾਜਨੀਤੀ ਕਰਨੀ ਆ ਤਾਂ ਅਭੀ ਰਾਜ ਕੇ ਕਰਨ ਪਰ ਕਾਲਤਾਖਤ ਸਾਹਿਬ ਨੂੰ ਵਰਤ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਾਲਤਾਖਤ ਸਾਰਿਆਂ ਦਾ ਸਾਂਝਾ ਸਾਰੀ ਮਨੁੱਖਤਾ ਦਾ ਸਾਂਝਾ ਹੈ ਸੱਚੇ ਪਾਸਾ ਤਖਤ ਹੈ ਉੱਤੇ ਹਰੇਕ ਮਨੁੱਖ ਮਨੁੱਖ ਨੂੰ ਹਰੇਕ ਵਿਅਕਤੀ ਨੂੰ ਉੱਥੇ ਜਾ ਕੇ ਆਪਦਾ ਨਿਆਂ ਲੈਣ ਦਾ ਹੱਕ ਹੈ ਅਸੀਂ ਬੇਨਤੀ ਕਰਦੇ ਆ ਕਿ ਕਾਲਤਾਖਤ ਦਾ ਨਾਮ ਇਹਨਾਂ ਨੂੰ ਵਰਤਣਾ ਨਹੀਂ ਚਾਹੀਦਾ ਕਾਲਤਾਖਤ ਦੇ ਨਾਮ ਤੋਂ ਬਿਨਾਂ ਆਪ ਦਾ ਜੋ ਧੜੇ ਦੀ ਰਾਜਨੀਤੀਆ ਕਰਨ ਦਬਕੇ ਕਰਨ ਬੇਸ਼ੱਕ ਜਿੰਮੇ ਮਰਜ਼ੀ ਕਰਨ ਪਰ ਕਾਲ ਤੱਕ ਦੇ ਨਾਂ ਨੂੰ ਵਰਤ ਕੇ ਆਪਣੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਾਲ ਤੱਕ ਸਾਰੀ ਮਨੁੱਖਤਾ ਦਾ ਸਾਂਝਾ ਸਾਰੀ ਦੁਨੀਆ ਦਾ ਸਾਂਝਾ ਸਾਰੇ ਸਿੱਖਾਂ ਦਾ ਸੰਸਾਰ ਪੱਧਰ ਤੇ ਜਿੰਨੇ ਵੀ ਇੱਥੇ ਬੈਠੇ ਨੇ ਸਾਰਾ ਸਾਂਝਾ ਕਾਲ ਤੱਕਤ ਮਹਾਨ ਸਿੱਖ ਲੋਕ ਸਭ ਦਾਵਾ ਕੀਤਾ ਜਾ ਰਿਹਾ ਹੈ ਵੱਡਾ ਇਕੱਠ ਜਿਹੜਾ ਪੰਜ ਮੈਂਬਰੀ ਉਹਨਾਂ ਨੇ ਕੀਤਾ ਕਿ ਵੱਡਾ ਇਕੱਠ ਥੋੜੇ ਹਲਕੇ ਦੇ ਵਿੱਚ ਹੋਇਆ ਸਤਵਿੰਦਰ ਸਿੰਘ ਥੋੜਾ ਵੱਲੋਂ ਅਜੇ ਦੀ ਕਾਲ ਕੀਤੀ ਕਿ ਲੱਗਦਾ ਕਿ ਕਿੰਨਾ ਕੁ ਵੱਡਾ ਕੰਮ ਮੈਂ ਪਹਿਲੀ ਗੱਲ ਤਾਂ ਇਹ ਕਹਣੀ ਚਾਹੁੰਦਾ ਵੀ ਸਤਵਿੰਦਰ ਸਿੰਘ ਟੋੜਾ ਟੋੜਾ ਪਰਿਵਾਰ ਨੇ ਉਸ ਬੰਦੇ ਨੂੰ ਟਿਕਟ ਦਿੱਤੀ ਤੇ ਉਹ ਪਰਿਵਾਰ ਦਾ ਨਹੀਂ ਬਣਿਆ ਅੱਜ ਉਹ ਹਲਕੇ ਦੇ ਲੋਕਾਂ ਦਾ ਜਾਂ ਜਿਹੜੇ ਅੱਜ ਲੋਕ ਉੱਥੇ ਤੁਰੇ ਫਿਰਦੇ ਉਹਨਾਂ ਦਾ ਕਿੱਥੋਂ ਬਣ ਜੂਗਾ ਜਿਹੜੇ ਬੰਦੇ ਨੇ 21 ਸਾਲ ਹੋ ਗਏ ਮੈਂਬਰ ਬਣੇ ਨੂੰ ਭਾਸ ਤੋਂ ਹਲਕੇ ਵਿੱਚ ਅੱਜ ਤੱਕ ਕੋਈ ਵੀ ਕੰਮ ਨਹੀਂ ਕੀਤਾ ਉਹਨਾਂ ਇੱਕ ਵੀ ਕੰਮ ਹੋ ਮੰਨ ਲਓ ਵੀ ਜੋ ਸ਼ਰੋਮਨੀ ਕਮੇਟੀ ਵੱਲੋਂ ਕੋਈ ਕੰਮ ਆਇਆ ਕੋਈ ਸਕੂਲ ਆਇਆ ਕੋਈ ਕੌਲ ਆਇਆ ਕੋਈ ਆਪਣੇ 21 ਸਾਲ ਵਿੱਚ ਆਪਣੇ ਹਲਕੇ ਵਿੱਚ ਖੋਲ੍ਹਿਆ ਹੋਵੇ ਪਰ ਅੱਜ ਇਹ ਲੋਕ ਆਰਾਸ ਦੇ ਢਹਾੇ ਚੜ੍ਹ ਕੇ ਆਕਾਰ ਤੱਕ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਤੇ ਪਟਨਾ ਸਾਹਿਬ ਤੋਂ ਫੈਸਲੇ ਕਰਵਾ ਕੇ ਆਕਾਰ ਤਬ ਦੇ ਜਥੇਦਾਰ ਤੇ ਹੋਰ ਜਥੇਦਾਰਾਂ ਦੇ ਖਿਲਾਫ ਜਿਹੜੇ ਫੈਸਲੇ ਕਰਾਉਂਦੇ ਨੇ ਮੈਂ ਸਮਝਦਾ ਕਿ ਇਹ ਸਿੱਖ ਪੰਥ ਲਈ ਬੜੀ ਮਾੜੀ ਗੱਲ ਹੈ ਤੇ ਇਹ ਲੋਕਾਂ ਨੂੰ ਮੈਂ ਇਹ ਅਪੀਲ ਵੀ ਕਰਦਾ ਕਿ ਜਿਹੜੇ ਪੰਥ ਦੇ ਭਗੋੜੇ ਲੋਕ ਨੇ ਇਹ ਇਹਨਾਂ ਨੂੰ ਮੂੰਹ ਨਾ ਲਾ ਜਾਵੇ ਇਹਨਾਂ ਨੂੰ ਮੈਂ ਸਮਝਦਾ ਕਿ ਇਹਨਾਂ ਨੂੰ ਮਾਰ ਦਿੱਤੀ ਜਾਵੇ ਤਾ ਜੋ ਜੋ ਕਾਤਕ ਮਹਾਨ ਹੈ ਉਹਦੀ ਸ਼ਾਨ ਨੂੰ ਬਣਾਇਆ ਜਾ ਸਕਦਾ